ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਬੱਸ ਸਟੈਂਡ ਬਾਹਰ ਜਾਣ ਦਾ ਮੁੱਦਾ ਠੰਡਾ ਪੈਂਦਾ ਨਜ਼ਰ ਨਹੀਂ ਆ ਰਿਹਾ। ਦਰਅਸਲ ਅੱਜ ਫੇਰ ਸ਼ਹਿਰ ਦੇ ਕੁਝ ਵਪਾਰੀ ਤੇ ਰਾਜਨੀਤਿਕ ਪਾਰਟੀਆਂ ਦੇ ਆਗੂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮਿਲਣ ਪਹੁੰਚੇ ਨੇ। ਮੰਗ ਪੱਤਰ ਦੇ ਕੇ ਬੱਸ ਸਟੈਂਡ ਨੂੰ ਇਹ ਮੰਗ ਕੀਤੀ ਹੈ ਕਿ ਬਾਹਰ ਨਾ ਲਿਜਾਇਆ ਜਾਵੇ। ਦੂਜੇ ਪਾਸੇ ਡਿਪਟੀ ਕਮਿਸ਼ਨਰ ਬਠਿੰਡਾ ਸ਼ੌਕਤ ਅਹਿਮਦ ਪਰੇ ਦਾ ਹੀ ਕਹਿਣਾ ਹੈ ਕਿ ਬੱਸ ਸਟੈਂਡ ਬਾਹਰ ਲਿਜਾਣਾ ਸ਼ਹਿਰ ਦੇ ਹਿੱਤ ਦੇ ਵਿੱਚ ਹੈ। ਜੋ ਰਾਜਨੀਤਿਕ ਪਾਰਟੀਆਂ ਦੇ ਆਗੂ ਅੱਜ ਵੀ ਨਾਲ ਆਏ ਸਨ, ਉਸ ਦਿਨ ਵੀ ਮੀਟਿੰਗ ਦੇ ਵਿੱਚ ਸਨ। ਉਹਨਾਂ ਕਿਹਾ ਕਿ ਉਸ ਦਿਨ ਇਹਨਾਂ ਦੇ ਵੱਲੋਂ ਸਹਿਮਤੀ ਦਿੱਤੀ ਗਈ ਸੀ, ਜਿਸ ਦੀ ਵੀਡੀਓਗ੍ਰਾਫੀ ਵੀ ਕੀਤੀ ਗਈ ਸੀ। ਮੈਨੂੰ ਨਹੀਂ ਲੱਗਦਾ ਕਿ ਬੱਸ ਸਟੈਂਡ ਦਾ ਅੱਜ ਵਿਰੋਧ ਕਰਨਾ ਜਾਇਜ਼ ਹੈ। ਪਰ ਡਿਪਟੀ ਕਮਿਸ਼ਨਰ ਨੂੰ ਮਿਲਣ ਤੋਂ ਬਾਅਦ ਕੁਝ ਟਰਾਂਸਪੋਰਟਰ ਤੇ ਵਪਾਰੀਆਂ ਦਾ ਕਹਿਣਾ ਹੈ ਕਿ ਜੇ ਸਾਡੀ ਮੰਗ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਸਾਡੇ ਵੱਲੋਂ ਵੱਡਾ ਸੰਘਰਸ਼ ਵਿੱਢਿਆ ਜਾਵੇਗਾ।
ਮੈਂ ਬਲਤੇਜ ਸਿੰਘ ਬਾਂਦਰ, Convener Malwa Zone Bus Operator Association, ਜਿਹੜਾ ਅੱਜ ਸਾਰੇ ਵਪਾਰੀ ਵਰਗ ਨੂੰ ਨਾਲ ਲੈ ਕੇ, ਦੁਕਾਨਦਾਰਾਂ ਨੂੰ ਨਾਲ ਲੈ ਕੇ, ਜੋ ਵੀ ਪੀੜਤ ਹੈ ਬੱਸ ਸਟੈਂਡ ਬਾਹਰ ਜਾਣ ਨਾਲ ਹੋਣ ਵਾਲੇ, ਸਾਰੇ ਜਥੇਬੰਦੀਆਂ ਆਈਆਂ ਸੀਗੀਆਂ। ਅੱਜ ਅਸੀਂ ਜਿਹੜੇ ਆਪਦੇ ਸ਼ੰਕੇ ਆ, ਉਹ ਡੀਸੀ ਸਾਹਿਬ ਨੂੰ ਦੱਸੇ ਆ। ਉਹਨਾਂ ਨੇ ਕਿਹਾ ਵੀ ਇਹ ਡਿਵੈਲਪਮੈਂਟ ਦਾ ਹਿੱਸਾ ਹੈ, ਵੀ ਤੁਸੀਂ ਇਹਦੇ 'ਚ ਅੜਿੱਕਾ ਨਾ ਬਣੋ। ਪਰ ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ ਅੜਿੱਕਾ ਨਹੀਂ ਬਣ ਰਹੇ, ਜਿਹੜੇ ਆਉਣ ਵਾਲੀਆਂ ਪ੍ਰੋਬਲਮ ਹੈ ਅਸੀਂ ਉਹਨਾਂ ਨੂੰ ਦੱਸਿਆ। ਉਹਨਾਂ ਨੇ ਤਾਂ ਆਪ ਦਾ ਹੀ ਜ਼ਿਕਰ ਕੀਤਾ ਵੀ ਇਹ ਪਟਿਆਲੇ ਅਸੀਂ ਬਣਾਇਆ ਹੋਇਆ। ਫਿਰ ਅਸੀਂ ਉਹਨਾਂ ਨੂੰ ਦੱਸਿਆ ਵੀ ਤੁਸੀਂ ਆਪ ਹੀ ਦੱਸੋ, ਪਟਿਆਲਾ ਕਾਮਯਾਬ ਨਹੀਂ ਹੈਗਾ। ਉਹਨਾਂ ਨੇ ਮੰਨਿਆ ਇਹ ਗੱਲ ਵੀ ਪਟਿਆਲੇ ਵਾਲਾ ਇਸ ਟਾਈਮ ਤੇ ਕਾਮਯਾਬ ਨਹੀਂ, ਉਹਦੇ 'ਚ ਕੁਝ ਚੇਂਜਸ ਕਰਨੀਆਂ ਪੈਣਗੀਆਂ। ਇਵੇਂ ਅਸੀਂ ਦੱਸਿਆ ਵੀ ਬਰਨਾਲਾ 25 ਸਾਲ ਹੋ ਗਏ, ਉਹ ਨਹੀਂ ਅੱਜ ਤੱਕ ਕਾਮਯਾਬ ਹੋ ਸਕਿਆ। ਅਸੀਂ ਇਹ ਵੀ ਕਿਹਾ ਹੈ ਉਹਨਾਂ ਨੂੰ ਵੀ ਜੇ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਉਸੇ ਥਾਂ ਤੇ ਰਹਿ ਸਕਦੇ ਆ, ਤਾਂ ਬਠਿੰਡੇ ਨੂੰ ਵੀ ਐਲੀਵੇਟਡ ਰੋਡ ਦੇ ਕੇ, ਪੁਲ ਬਣਾ ਕੇ ਇਸੇ ਥਾਂ ਤੇ ਬੱਸ ਸਟੈਂਡ ਨੂੰ ਰੱਖਿਆ ਜਾ ਸਕਦਾ ਹੈ। ਉਹਨਾਂ ਨੂੰ ਹੁਣ ਅਸੀਂ ਟਾਈਮ ਦਿੱਤਾ ਹੈ। ਅਸੀਂ ਆਪਦੇ ਸ਼ੰਕੇ ਉਹਨਾਂ ਨੂੰ ਦੱਸੇ ਹੈ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਇਹਨੂੰ ਰੀਕਨਸੀਡਰ ਕਰੋ। ਅਸੀਂ ਦੇਖਦੇ ਹਾਂ ਵੀ ਕੀ ਰੀਕਨਸੀਡਰ ਕਰਨ ਵਾਸਤੇ ਸਾਨੂੰ ਕੋਈ 5-7 ਦਿਨਾਂ 'ਚ ਬੁਲਾਉਂਦੇ ਆ। ਜੇ ਨਹੀਂ ਬੁਲਾਉਂਦੇ ਤਾਂ ਅਸੀਂ ਫਿਰ ਪਿੰਡਾਂ ਵਾਲੀਆਂ ਪੰਚਾਇਤਾਂ ਨਾਲ ਲੈ ਕੇ ਤੇ ਸਾਰੇ ਦੁਕਾਨਦਾਰ ਵਗੈਰਾ ਲੈ ਕੇ, ਸਾਰੇ ਜਿਹੜੀ ਉਹ ਐਕਸ਼ਨ ਕਮੇਟੀ ਬਣਾਈ ਹੈ, ਉਹਦੇ ਨਾਲ ਅਸੀਂ ਸੰਘਰਸ਼ ਵਿੱਢਾਂਗੇ।
ਬੱਸ ਅੱਡੇ ਵਾਸਤੇ ਜੀ ਅਸੀਂ ਆਏ ਸੀਗੇ, ਡੀਸੀ ਸਾਹਿਬ ਨੂੰ ਮਿਲੇ ਆ। ਡੀਸੀ ਸਾਹਿਬ ਤਾਂ ਕਹਿੰਦੇ ਜੀ ਅਸੀਂ ਮਤਲਬ ਉੱਥੇ ਲਿਜਾਣਾ ਹੈ। ਅਸੀਂ ਕਹਿੰਦੇ ਨਹੀਂ ਜਾਣਾ ਚਾਹੀਦਾ। ਇਹ ਪਟਿਆਲੇ ਦਾ ਬੱਸ ਅੱਡਾ ਵੀ ਕਾਮਯਾਬ ਨਹੀਂ ਗਾ, ਉੱਥੇ ਟ੍ਰੈਫਿਕ ਬਹੁਤ ਜਾਮ ਰਹਿੰਦਾ, ਸਾਰੀ ਮਾਰਕੀਟ ਬਾਜ਼ਾਰ ਫੇਲ ਹੋ ਗਏ ਉੱਥੇ। ਠੀਕ ਹੈ ਜੀ। ਬਰਨਾਲੇ ਦਾ 25 ਸਾਲ ਹੋ ਗਏ ਗਏ ਨੂੰ, ਉੱਥੇ ਫੇਲ ਹੈ ਅੱਡਾ, ਉਧਰ ਬਾਜ਼ਾਰ ਸਾਰੇ ਫੇਲ ਹੋ ਗਏ। ਠੀਕ ਹੈ, ਜਿੱਥੇ ਪਹਿਲਾਂ ਸੀ ਅੱਡਾ। ਅਸੀਂ ਕਹਿੰਦੇ ਹਾਂ ਜਿਵੇਂ ਅੰਮ੍ਰਿਤਸਰ ਬਣਿਆ ਹੋਇਆ, ਉਵੇਂ ਲੁਧਿਆਣੇ ਬਣਿਆ ਹੋਇਆ, ਜਲੰਧਰ ਬਣਿਆ ਹੋਇਆ, ਸ਼ਹਿਰ ਦੇ ਵਿੱਚ ਹੀ ਹੈ, ਡਿਵੈਲਪਮੈਂਟ ਹੋਈ ਜਾਂਦੀ ਹੈ ਉੱਥੇ। ਤੇ ਇੱਥੇ ਬਠਿੰਡੇ ਵਾਲਾ ਇੱਥੇ ਕਿਉਂ ਨਹੀਂ ਰਹਿ ਸਕਦਾ? ਬਠਿੰਡੇ ਵਾਲਾ ਵੀ ਇੱਥੇ ਰਹਿ ਜਾਵੇ, ਕਿਉਂਕਿ ਸਾਰਾ ਬਾਜ਼ਾਰ ਫੇਲ ਹੋ ਜਾਊਗਾ। ਇੱਥੇ 6 ਕਿਲੋਮੀਟਰ ਦੂਰ ਲਿਜਾ ਰਹੇ ਹੈ। ਭੈਣਾਂ ਨੇ ਉੱਥੇ ਉਤਰਨਾ, ਉੱਥੇ ਆਉਣਾ ਮੁਸ਼ਕਲ ਹੈ। ਇੱਥੇ ਰਜਿੰਦਰਾ ਕੋਲ ਨੇੜੇ ਹੈ, ਡੀਸੀ ਦਫ਼ਤਰ ਨੇੜੇ ਹੈ, ਐਸਐਸਪੀ ਦਫ਼ਤਰ ਨੇੜੇ ਹੈ, ਇਹ ਮਤਲਬ ਕਚਹਿਰੀਆਂ ਨੇੜੇ ਹੈ, ਤਹਿਸੀਲ ਨੇੜੇ ਹੈ, ਨਗਰ ਨਿਗਮ ਇੱਥੇ ਆ ਰਹੇ ਹੈ। ਠੀਕ ਹੈ, ਇਹਦੇ ਲਈ ਹਰ ਇੱਕ ਬੰਦੇ ਨੂੰ ਡਬਲ ਡਬਲ ਕਿਰਾਇਆ ਪਊਗਾ ਉੱਥੋਂ ਆਉਣ ਦਾ। ਉੱਥੋਂ ਉਤਰੂਗਾ, 20-30 ਰੁਪਏ ਲੈ ਕੇ ਇੱਥੇ ਆਊ।
ਡੀਸੀ ਸਾਹਿਬ ਕਹਿੰਦੇ ਜੀ ਮਤਲਬ ਅਸੀਂ ਪ੍ਰਪੋਜ਼ਲ ਕੀਤਾ ਸੀਗਾ ਵੀ ਸ਼ਹਿਰ ਦੇ ਵਾਸਤੇ ਉੱਥੇ ਲਿਜਾ ਰਹੇ ਹਾਂ। ਇਸ ਕਰਕੇ ਅਸੀਂ ਬੇਨਤੀ ਕੀਤੀ ਹੈ ਡੀਸੀ ਸਾਹਿਬ ਨੂੰ, ਉਹ ਦਿੱਤਾ ਮੰਤਰ ਵੀ ਸਾਨੂੰ 10 ਦਿਨਾਂ ਦੇ ਅੰਦਰ ਬੁਲਾਉਣਗੇ, ਠੀਕ ਹੈ, ਵੀ ਉਸ ਤੋਂ ਬਾਅਦ ਅਸੀਂ ਆਪਦਾ ਬੀਜਾਂਗੇ, ਆਪਦਾ ਧਰਨੇ ਧੁਰਨੇ ਲਾਵਾਂਗੇ, ਪਿੰਡਾਂ ਪੁੰਡਾਂ ਵਾਲੇ ਇਕੱਠੇ ਕਰਾਂਗੇ, ਜਥੇਬੰਦੀਆਂ ਕੁਛ ਸਾਡੇ ਨਾਲ ਨੇ, ਠੀਕ ਹੈ ਜੀ, ਮਾਰਕੀਟ ਸਾਡੀ ਨਾਲ ਆ ਸਾਰੀ, ਤੇ ਅਸੀਂ ਇਸ ਕਰਕੇ ਧਰਨੇ ਲਾਵਾਂਗੇ ਫਿਰ ਇਸ ਤੋਂ ਬਾਅਦ।
ਸਰ, ਬੱਸ ਸਟੈਂਡ ਨੂੰ ਲੈ ਕੇ ਬੱਸ ਸਟੋਰ ਦਾ ਵਿਰੋਧ ਕਰ ਰਹੇ ਹੋ।
ਦੇਖिए, ਇਹ ਜਿਹੜੇ ਕੁਝ ਨੁਮਾਇੰਦੇ ਮੇਰੇ ਕੋਲ ਆਏ ਸੀਗੇ, ਕਾਂਗਰਸ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਨਾਲ ਸੀਗੇ, ਤੇ ਮੈਂ ਉਹਨਾਂ ਨੂੰ ਵੀ ਇਹੀ ਬੇਨਤੀ ਕੀਤੀ ਕਿ ਜਦੋਂ ਆਪਾਂ ਇਹ ਫੈਸਲਾ ਲਿਆ ਸੀ ਤੇ ਉਸ ਵੇਲੇ ਇਹ ਵੀ ਮੌਜੂਦ ਸੀਗੇ, ਮੀਟਿੰਗ ਦੇ ਵਿੱਚ ਵੀ ਮੌਜੂਦ ਸੀਗੇ, ਤੇ ਸਾਰੇ ਪੋਲੀਟੀਕਲ ਪਾਰਟੀਆਂ, ਬਿਜ਼ਨਸ ਐਸੋਸੀਏਸ਼ਨਸ, ਜਿਹੜੇ ਆਪਣੇ ਐਡਵੋਕੇਟਸ ਐਸੋਸੀਏਸ਼ਨ, ਜਿਹੜੇ ਆਪਣੇ ਬਾਕੀ ਸਾਰੇ ਬਾਰ ਕਾਉਂਸਲ, ਬਾਕੀ ਜਿੰਨੇ ਵੀ ਸਾਰੇ ਆਪਣੇ ਨੁਮਾਇੰਦੇ ਹੈ, ਭਾਵੇਂ ਉਹ ਇੰਡਸਟਰੀਜ਼ ਵਾਲੇ, ਸਾਰਿਆਂ ਦੇ ਨਾਲ meeting, transport, tours and travel, ਸਾਰਿਆਂ ਨੂੰ ਆਪਾਂ ਬੁਲਾਇਆ ਸੀਗਾ। ਉਹਦੇ ਨਾਲ ਵਿਚਾਰ ਵਟਾਂਦਰਾ ਕਰਨ ਦੇ ਉਪਰੰਤ ਹੀ ਆਪਾਂ ਫਾਈਨਲ ਫੈਸਲਾ ਕਰਕੇ ਸਰਕਾਰ ਨੂੰ ਕਨਵੇ ਕੀਤਾ ਸੀ। ਤੇ ਇਹਨਾਂ ਦੀ ਜਿਹੜੀ ਸ਼ੰਕਾ ਹੈਗੀ ਹੈ ਕਿ ਇਹਨਾਂ ਦਾ ਬਿਜ਼ਨਸ ਜਿਹੜਾ ਹੈਗਾ, ਲੋਕਲ ਬਿਜ਼ਨਸ ਉਹਨਾਂ ਦਾ ਉਹ ਇਨਫਲੂਐਂਸ ਹੋਏਗਾ, ਤੇ ਮੈਂ ਇਹਨਾਂ ਨੂੰ ਜਿਹੜਾ ਹੈਗਾ ਕਲੀਅਰ ਕੀਤਾ ਕਿ ਇਹ ਜਿਹੜਾ ਪ੍ਰਪੋਜ਼ਲ ਹੈ, ਇਹ ਬਠਿੰਡਾ ਸ਼ਹਿਰ ਦੇ ਹਿੱਤ ਵਿੱਚ ਹੈ। ਬਠਿੰਡਾ ਸ਼ਹਿਰ ਦੇ ਜਿਹੜੀ ਫਿਊਚਰ ਡਿਵੈਲਪਮੈਂਟ ਹੈਗੀ ਹੈ, ਉਹਨੂੰ ਆਪਾਂ ਵੇਖ ਕੇ ਇਹਦੀ ਪਲੈਨਿੰਗ ਕੀਤੀ ਹੋਈ ਹੈ, ਤੇ ਕਿਸੇ ਵੀ ਵਿਅਕਤੀ ਨੂੰ ਇਸ ਤਰੀਕੇ ਦਾ ਕੋਈ ਸ਼ੰਕਾ ਨਹੀਂ ਹੋਣੀ ਚਾਹੀਦੀ ਹੈਗੀ ਕਿ ਇਹ ਜਿਹੜਾ ਹੈਗਾ ਪ੍ਰਪੋਜ਼ਲ ਜਿਹੜਾ ਹੈਗਾ, ਇਹ ਪਬਲਿਕ ਹਿੱਤ ਵਿੱਚ ਨਹੀਂ ਹੈਗਾ। ਤੇ ਇਹਨਾਂ ਨੂੰ ਮੈਂ ਸਮਝਾਇਆ ਵੀ ਕਿ ਜੇ ਇਹਨਾਂ ਦੀ ਕੋਈ ਹੋਰ ਸੁਝਾਅ ਹੈਗੇ ਇਹਨਾਂ ਨੂੰ ਹੋਰ ਬਿਹਤਰ ਕਰਨ ਦੇ ਵਾਸਤੇ, ਉਹ ਆਪਾਂ ਜ਼ਰੂਰ ਕੰਸੀਡਰ ਕਰਾਂਗੇ, ਪਰ ਜਿਹੜਾ ਪ੍ਰਪੋਜ਼ਲ ਹੈਗਾ ਉਹ ਸ਼ਹਿਰ ਦੇ ਹਿੱਤ ਵਿੱਚ ਹੈ, ਤੇ ਇਸ ਕਰਕੇ ਇਸ ਪ੍ਰਪੋਜ਼ਲ ਨੂੰ ਤੁਸੀਂ ਵੀ ਵਾਪਸ ਆਪਣੀ ਜਿਹੜਾ ਵਿਰੋਧ ਹੈ ਉਹਨੂੰ ਰੀਕਨਸੀਡਰ ਕਰੋ, ਕਿਉਂਕਿ ਆਪਾਂ ਸਾਰੇ ਜਿਹੜੇ ਵੀ ਵਰਗ ਹੈਗੇ ਆ, ਜਿਹੜੇ ਵੀ ਗਰੁੱਪਸ ਹੈਗੇ ਆ, ਉਹਨਾਂ ਸਾਰਿਆਂ ਦੇ ਨਾਲ, ਇਨਫੈਕਟ ਸਾਰੀ ਪੋਲੀਟੀਕਲ ਪਾਰਟੀਆਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਹੀ ਇਹ ਫੈਸਲਾ ਲਿਆ ਸੀ, ਤੇ ਇਹਨਾਂ ਨੇ ਸਾਰਿਆਂ ਨੇ ਸਰਬਸਹਿਮਤੀ ਦਿੱਤੀ ਸੀ। ਆਪਾਂ ਉਹਦੀ ਵੀਡੀਓਗ੍ਰਾਫੀ ਵੀ ਤਦ ਕਰਾਈ ਸੀਗੀ ਕਿ ਇਹ ਸਾਰੇ ਇਹਨਾਂ ਨੇ ਜਿਹੜੀ ਹੈਗੀ ਹੈ ਉਸ ਵੇਲੇ ਸਹਿਮਤੀ ਵੀ ਤੇ ਸਾਹਮਣੇ ਵੀ, ਤੁਸੀਂ ਤੁਹਾਡੇ ਸਾਹਮਣੇ ਵੀ ਇਹ ਮੰਨੇ ਕਿ ਜੀ ਆਪਾਂ ਉਸ ਮੀਟਿੰਗ ਵਿੱਚ ਵੀ ਬਿਲਕੁਲ ਮੌਜੂਦ ਸੀਗੇ। ਤੇ ਹੁਣ ਮੈਨੂੰ ਨਹੀਂ ਲੱਗਦਾ ਕਿ ਇਹਦਾ ਵਿਰੋਧ ਕੋਈ ਲੌਜੀਕਲ ਬਣਦਾ ਹੈ। ਸ਼ਹਿਰ ਦੇ ਭਲੇ ਦੀ ਗੱਲ ਹੋਏ, ਸ਼ਹਿਰ ਦੇ ਡਿਵੈਲਪਮੈਂਟ ਦੀ ਗੱਲ ਹੋਏ, ਤੇ ਸਾਰੀ ਜਿੰਨੀ ਵੀ ਭਾਵੇਂ ਉਹ ਪੋਲੀਟੀਕਲ ਪਾਰਟੀਆਂ ਹੋਣ, ਭਾਵੇਂ ਕੋਈ ਹੋਰ ਜਿਹੜੇ ਜਨ ਹੋਣ, ਉਹਨਾਂ ਨੂੰ ਜ਼ਰੂਰ ਇਹਦੇ ਬਾਰੇ ਜਿਹੜਾ ਹੈਗਾ ਸਪੋਰਟ ਕਰਨਾ ਚਾਹੀਦਾ। ਤੇ ਨਾਲ ਜਿਹੜਾ ਬਾਕੀ ਸਾਰੇ ਕੁਝ ਜਿਹੜੇ ਇਸ਼ੂਜ਼ ਹੈਗੇ ਇੰਪਰੂਵਮੈਂਟ ਦੇ ਵਾਸਤੇ, ਜੇ ਕੋਈ ਭਾਵੇਂ ਉਹ ਸਿਟੀ ਬੱਸ ਸਰਵਿਸ ਦੀ ਗੱਲ ਹੋਵੇ, ਭਾਵੇਂ ਉਹ ਜਿਹੜਾ ਸ਼ਟਲ ਬੱਸ ਦੀ ਗੱਲ ਹੋਏ, ਉਹ ਜ਼ਰੂਰ ਆਪਾਂ ਜਿਹੜਾ ਹੈਗਾ ਪਹਿਲਾਂ ਵੀ, ਕਿਉਂਕਿ ਸੀਐਮ ਸਾਹਿਬ ਨੇ ਵੀ ਕਿਹਾ ਸੀਗਾ ਕਿ ਜੇ ਆਪਾਂ ਮੋਬਿਲਿਟੀ ਨੂੰ ਧਿਆਨ ਵਿੱਚ ਰੱਖਣਾ ਹੈ ਤੇ ਨਾਲ ਹੀ ਜਿਹੜਾ ਪੁਰਾਣਾ ਬੱਸ ਸਟੈਂਡ ਹੈ ਉਹਨੂੰ ਵੀ ਆਪਾਂ ਜਿਹੜੀ local bus service, not just city bus, ਬਲਕਿ ਜਿਹੜੇ ਆਸ-ਪਾਸ ਦੇ 60-70 ਕਿਲੋਮੀਟਰ ਦੇ ਦਾਇਰੇ ਵਿੱਚ ਜਿਹੜੀ ਆਪਾਂ ਬੱਸਾਂ ਚੱਲਦੀਆਂ ਨੇ, ਉਹ ਪੁਰਾਣੇ ਬੱਸ ਸਟੈਂਡ ਤੇ ਹੀ ਚੱਲਣਗੀਆਂ। ਤੇ ਮੈਨੂੰ ਲੱਗਦਾ ਕਿ ਦੋਨੋਂ ਬੱਸ ਸਟੈਂਡ ਜਿਹੜਾ ਹੈਗਾ ਚੰਗਾ ਰਹੇਗਾ ਕਿ ਬਾਹਰ ਜਿਹੜੀ ਵੱਡੀ ਬੱਸਸ ਹੈ ਉਹ ਬਾਹਰ ਜਿਹੜੇ ਆਪਣਾ ਨਵਾਂ ਬੱਸ ਸਟੈਂਡ ਬਣੇਗਾ ਉਹਦੇ ਵਿੱਚੋਂ ਜਾਣ ਤੇ ਸ਼ਹਿਰ ਦੇ ਅੰਦਰ ਆਉਣ ਦੀ ਉਹਨਾਂ ਨੂੰ ਲੋੜ ਨਾ ਪਵੇ, ਤੇ ਸ਼ਹਿਰ ਦੇ ਅੰਦਰ ਆਉਣ ਦੇ ਵਾਸਤੇ ਜਿਹੜੀ ਸਿਟੀ ਬੱਸ ਸਰਵਿਸ ਜਾਂ ਲੋਕਲ ਬੱਸ ਸਰਵਿਸ ਹੈ ਉਹਦਾ ਇਸਤੇਮਾਲ।
ਸਰ, ਆਟੋ ਬਹੁਤ ਜ਼ਿਆਦਾ ਬੜੀ ਸਮੱਸਿਆ ਆ ਰਹੀ ਹੈ।
ਆਟੋ ਦੇ ਬਾਰੇ ਮਿਊਨਿਸਪਲ ਕਾਉਂਸਲ ਨੇ ਮਤਾ ਪਾਇਆ ਸੀਗਾ ਲਾਸਟ ਵਾਲੀ ਮੀਟਿੰਗ ਵਿੱਚ, ਤੇ ਉਹਦੇ ਵਿੱਚ ਆਪਾਂ ਇਹ ਫੈਸਲਾ ਕੀਤਾ ਸੀ ਕਿ ਆਪਾਂ ਇੱਕ ਵਾਰ ਇਹਨਾਂ ਸਾਰਿਆਂ ਦੀ ਵਨ ਟਾਈਮ ਸਰਵੇ ਕਰ ਲਈਏ। ਤੇ ਹੁਣ ਮੈਂ ਐਸਐਸਪੀ ਸਾਹਿਬ ਦੇ ਨਾਲ ਤੇ ਨਾਲ ਹੀ ਆਪਣੇ ਕਾਰਪੋਰੇਸ਼ਨ ਤੇ ਟ੍ਰੈਫਿਕ ਵਿੰਗ ਦੇ ਨਾਲ ਇੱਕ ਵਾਰ ਮੀਟਿੰਗ ਕਰਕੇ ਉਹਨੂੰ ਆਪਾਂ ਹੁਣ ਆਪਾਂ ਅਮਲੀ ਜਾਮਾ ਪਹਿਨਾਵਾਂਗੇ ਤੇ ਉਹਦੇ ਵਿੱਚ ਵੀ ਆਪਾਂ ਜਲਦੀ ਰੈਗੂਲੇਟਰੀ ਮੈਜਰਸ।
ਸਰ, ਸ਼ਹਿਰ ਦੇ ਨੁਮਾਇੰਦੇ ਆਏ ਸੀਗੇ, ਐਗਰੀ ਕੀਤਾ ਉਹਨਾਂ ਨਾਲ?
ਦੇਖਿਏ, ਦੇਖੋ, ਹਰ ਇਨਸਾਨ ਦਾ ਆਪਣਾ ਇੱਕ ਸੁਝਾਅ ਹੁੰਦਾ ਹੈ, ਆਪਣਾ ਇੱਕ ਰੁਝਾਨ ਹੁੰਦਾ ਹੈ। ਇਹਦੇ ਵਿੱਚ ਕਈ ਸਾਰੇ ਜਿਹੜੇ ਹੈਗੇ ਆ ਉਹ ਪੋਲੀਟੀਕਲ ਲੀਡਰਸ, ਮੋਸਟਲੀ ਜਿਹੜੇ ਹੈਗੇ ਆ ਪੋਲੀਟੀਕਲ ਲੀਡਰਸ ਸੀਗੇ, ਕੁਝ ਉਹਦੇ ਵਿੱਚੋਂ ਇੱਕ ਆਧ ਜਿਹੜੇ ਹੈਗੇ ਆ ਉਹ ਟਰਾਂਸਪੋਰਟ ਵਾਲੇ ਤੇ ਇੱਕ ਉਹ ਸੀਗਾ। ਪਰ ਇਹ ਜਿਹੜਾ ਮੈਂ ਕਿਹਾ ਵੀ ਕਿ ਜਿਹੜਾ ਇਹਨਾਂ ਦੇ ਜ਼ਿਲ੍ਹਾ ਪ੍ਰਧਾਨ ਹੈਗੇ ਆ ਤੇ ਜਿਹੜੇ ਇੱਕ ਦੋ ਜਿਹੜਾ ਤੁਸੀਂ ਟਰਾਂਸਪੋਰਟ ਵਾਲੇ ਜਿਹੜੇ ਸੀਗੇ, ਉਹ ਵੀ ਉਸ ਮੀਟਿੰਗ ਵਿੱਚ ਮੌਜੂਦ ਸੀਗੇ ਜਿਸ ਵਿੱਚ ਉਹਨਾਂ ਨੇ ਹਾਮੀ ਭਰੀ ਸੀ। ਤੇ ਹੁਣ ਮੈਂ ਉਹਨਾਂ ਨੂੰ ਇਹੀ ਕਿਹਾ ਕਿ ਕੁਝ ਚੀਜ਼ਾਂ ਨੂੰ ਆਪਾਂ ਪੋਲਿਟਿਕਸ ਤੋਂ ਜਾਂ ਫਿਰ ਜਸਟ ਵਿਰੋਧ ਦੇ ਗੱਲ ਕਰਨ ਬਾਰੇ ਉਸ ਤੋਂ ਅੱਗੇ ਉੱਪਰ ਉੱਠ ਕੇ ਜਿਹੜਾ ਹੈਗਾ ਸੋਚਣਾ ਚਾਹੀਦਾ, ਕਿਉਂਕਿ ਇਹ ਸ਼ਹਿਰ ਦੇ ਭਲੇ ਦੀ ਗੱਲ ਹੈਗੀ ਹੈ। ਤਾਂ ਮੈਂ ਉਮੀਦ ਇਹੀ ਕਰਾਂਗਾ ਕਿ ਉਹ ਆਪਣੇ ਵਿਰੋਧ ਨੂੰ ਜਿਹੜਾ ਹੈਗਾ ਮੁੜ ਵਿਚਾਰਨਗੇ ਤੇ ਇਹਦਾ ਵਿਰੋਧ ਨਾ ਕਰਕੇ ਸ਼ਹਿਰ ਦੇ ਭਲੇ ਦੇ ਵਾਸਤੇ ਪ੍ਰੋਜੈਕਟ ਨੂੰ ਸਪੋਰਟ ਕਰਨਗੇ।